ਹਾਂਜੀ, ਇੱਕ ਵਾਰ ਮੁੜ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। HOSHIARPUR NEWS ਤੇ ਫੇਸਬੁੱਕ ਪੇਜ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੇ ਮੈਂ ਤੁਹਾਡਾ ਦੋਸਤ ਚੇਤਨ ਕਸ਼ਯਪ। ਸੋ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ, ਯਾਨੀ ਕਿ ਅੱਜ ਵੀ ਕੋਈ ਤਾਜ਼ਾ ਅਪਡੇਟ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਤਾਂ ਅੱਜ ਅੱਜ ਨਹੀਂ, ਪਹਿਲਾਂ ਕੱਲ੍ਹ ਦੀ ਗੱਲ ਕਰ ਰਹੇ ਹਾਂ, ਜੋ ਕੱਲ੍ਹ ਦੇਰ ਸ਼ਾਮ ਮੇਰੇ ਵੱਲੋਂ ਇੱਕ ਲਾਈਵ ਚਲਾਇਆ ਗਿਆ ਸੀ ਕਿ ਸੁੰਦਰ ਸ਼ਾਮ ਅਰੋੜਾ ਦੇ ਵਾਪਸ ਦੇ ਵਾਪਸ ਕਾਂਗਰਸ ਦੇ ਵਿੱਚ ਆਉਣ ਨਾਲ ਕਾਂਗਰਸ ਪਾਰਟੀ ਨੂੰ ਜਿੱਥੇ ਮਜ਼ਬੂਤੀ ਮਿਲੀ ਹੈ, ਤਾਂ ਉੱਥੇ ਹੀ ਜਲਦ ਜਿਹੜੇ ਗਿਣਤੀ ਹੈ ਕੁਝ ਅਜਿਹੇ ਕੌਂਸਲਰਾਂ ਦੀ ਜਿਹੜੇ ਹੁਣ ਸੁੰਦਰ ਸ਼ਾਮ ਅਰੋੜਾ ਦੇ ਨਾਲ ਘਰ ਦੇ ਵਿੱਚ ਵਾਪਸੀ ਕਰ ਸਕਦੇ ਨੇ। ਤਾਂ ਠੀਕ ਕੱਲ੍ਹ ਮੇਰੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ, ਤਾਂ ਤੇ ਕੱਲ੍ਹ ਹੀ ਜਿਹੜੇ ਦੇਰ ਰਾਤ ਦੋ ਕੌਂਸਲਰ ਨੇ, ਜਸਵਿੰਦਰਪਾਲ ਵਾਰਡ ਨੰਬਰ ਅਠਾਈ ਤੋਂ ਤੇ ਵਾਰਡ ਨੰਬਰ ਤੀਹ ਤੋਂ ਕੌਂਸਲਰ ਨੇ, ਨੌਜਵਾਨ ਕੌਂਸਲਰ ਨੇ ਵਿਕਾਸ ਗਿੱਲ ਉਰਫ ਵਿੱਕੀ ਜੀ ਵੱਲੋਂ ਜਿਹੜਾ ਇਹ ਸੁੰਦਰ ਸ਼ਾਮ ਅਰੋੜਾ ਦੀ ਅਗਵਾਈ ਦੇ ਵਿੱਚ ਇੱਕ ਵਾਰ ਮੁੜ ਤੋਂ ਕਾਂਗਰਸ ਦਾ ਪੱਲਾ ਉਹ ਫੜ ਲਿਆ ਗਿਆ। ਤਾਂ ਮੈਂ ਤਸਵੀਰ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ ਜੋ ਤਸਵੀਰ ਮੇਰੇ ਤੱਕ ਪਹੁੰਚੀ ਹੈ। ਤਾਂ ਕੱਲ੍ਹ ਦੇਰ ਸ਼ਾਮ ਹੀ ਮੇਰੇ ਵੱਲੋਂ ਜਿਹੜੀ ਉਹ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਸੁੰਦਰ ਸ਼ਾਮ ਅਰੋੜਾ ਦੇ ਆਉਣ ਦੇ ਨਾਲ ਬਹੁਤ ਸਾਰੇ, ਤਕਰੀਬਨ ਮੇਰੇ ਵੱਲੋਂ ਅੱਠ ਐਮਸੀ ਕਿਹਾ ਗਿਆ ਸੀ ਕਿ ਅੱਠ ਐਮਸੀ ਜਿਹੜੇ ਪਟਾਕਾ ਪਾਉਣਗੇ, ਤਾਂ ਉਹਨਾਂ ਵਿੱਚੋਂ ਦੋ ਐਮਸੀ ਆ ਜਿਹੜੇ ਉਹ ਵਾਪਸ ਆ ਚੁੱਕੇ ਨੇ। ਤਾਂ ਸੁੰਦਰ ਸ਼ਾਮ ਅਰੋੜਾ ਜਦੋਂ ਭਾਜਪਾ ਦੇ ਵਿੱਚ ਗਏ ਸੀ ਤਾਂ ਉਦੋਂ ਉਹਨਾਂ ਵੱਲੋਂ ਵੀ ਬੀਜੇਪੀ ਜੁਆਇਨ ਕਰ ਲਈ ਗਈ ਸੀ। ਤਾਂ ਹੁਣ ਸੁੰਦਰ ਸ਼ਾਮ ਅਰੋੜਾ ਦੀ ਘਰ ਵਾਪਸੀ, ਭਾਵ ਕਾਂਗਰਸ ਦੇ ਵਿੱਚ ਆਉਣ ਤੋਂ ਬਾਅਦ ਉਹ ਵੀ ਕਾਂਗਰਸ ਦੇ ਵਿੱਚ ਵਾਪਸ ਆ ਚੁੱਕੇ ਨੇ। ਤਾਂ ਕਾਂਗਰਸ ਦੇ ਕੌਂਸਲਰਾਂ ਦੀ ਜਿਹੜੀ ਗਿਣਤੀ ਹੈ ਉਹਦੇ ਵਿੱਚ ਇਜ਼ਾਫਾ ਹੋਇਆ, ਉਸ ਵਿੱਚ ਵਾਧਾ ਹੋਇਆ ਹੈ, ਕਿਉਂਕਿ ਇਸ ਤੋਂ ਪਹਿਲਾਂ ਕਾਂਗਰਸ ਦੇ ਐਮਸੀਆਂ ਦੀ ਗਿਣਤੀ ਹੈ ਜਿਹੜੀ ਉਹ ਸਤਾਰਾਂ ਦੇ ਕਰੀਬ ਗਿਣਤੀ ਸੀ। ਤਾਂ ਮੈਂ ਤੁਹਾਨੂੰ ਇੱਕ ਵਾਰ ਫੋਟੋ ਵੀ ਦਿਖਾ ਦਿੰਦਾ ਕਿ ਸੋ ਇਹ ਤੁਸੀਂ ਵੇਖ ਸਕਦੇ ਹੋ ਕਿ ਜਸਵਿੰਦਰਪਾਲ ਵਾਰਡ ਨੰਬਰ ਅਠਾਈ ਤੋਂ ਐਮਸੀ ਨੇ ਤੇ ਵਾਰਡ ਨੰਬਰ ਤੀਹ ਤੋਂ ਐਮਸੀ ਨੇ ਵਿਕਾਸ ਗਿੱਲ ਉਰਫ ਵਿੱਕੀ, ਤਾਂ ਇਹਨਾਂ ਵੱਲੋਂ ਕਾਂਗਰਸ ਦੇ ਵਿੱਚ ਵਾਪਸੀ ਕਰ ਲਈ ਗਈ ਹੈ। ਤਾਂ ਸੁੰਦਰ ਸ਼ਾਮ ਅਰੋੜਾ ਵੱਲੋਂ ਖੁਦ ਇਹਨਾਂ ਦੇ ਗਲੇ ਦੇ ਵਿੱਚ ਕਾਂਗਰਸ ਦਾ ਜਿਹੜਾ ਉਹ ਸਰੋਪਾ ਪਾਇਆ ਗਿਆ, ਤਾਂ ਇਹਨਾਂ ਨੂੰ ਇੱਕ ਵਾਰ ਮੁੜ ਤੋਂ ਕਾਂਗਰਸ ਦੇ ਵਿੱਚ ਇਹਨਾਂ ਦੀ ਜੁਆਇਨਿੰਗ ਕਰਵਾਈ ਗਈ ਹੈ। ਸੋ ਅਜੇ ਹੋਰ ਕਈ ਪਟਾਕੇ ਪੈਣਗੇ, ਅਜੇ ਕਈ ਹੋਰ ਕੌਂਸਲਰ ਨੇ ਉਹ ਜਿਹੜੇ ਉਹ ਕਾਂਗਰਸ ਦੇ ਵਿੱਚ ਵਾਪਸ ਆਉਣਗੇ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਸੀ ਕਿ ਕਾਂਗਰਸ ਦੇ ਵਿੱਚ ਜਿਵੇਂ ਹੀ ਸੁੰਦਰ ਸ਼ਾਮ ਅਰੋੜਾ ਵਾਪਸ ਆਉਣਗੇ ਤਾਂ ਬਹੁਤ ਸਾਰੇ ਕੌਂਸਲਰ ਉਹਨਾਂ ਦੇ ਨਾਲ ਆ ਸਕਦੇ ਨੇ। ਤਾਂ ਕੱਲ ਅੱਠ ਕੌਂਸਲਰਾਂ ਦਾ ਮੇਰੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਜਲਦ ਅੱਠ ਕੌਂਸਲਰ ਜੇਕਰ ਸੁੰਦਰ ਸ਼ਾਮ ਅਰੋੜਾ ਪਹਿਲੇ ਦਿਨ ਤੋਂ ਹੀ ਗਰਾਊਂਡ ਲੈਵਲ ਤੇ ਕੰਮ ਕਰਨਾ ਸ਼ੁਰੂ ਕਰ ਦੇਣਗੇ ਤਾਂ ਅੱਠ ਐਮਸੀ ਆ ਜਿਹੜੇ ਉਹ ਉਹ ਵੱਟ ਤੇ ਪਏ ਨੇ, ਬਸ ਜਿਨ੍ਹਾਂ ਨੂੰ ਆਵਾਜ਼ ਮਾਰਨ ਦੀ ਦੇਰ ਆ ਜਾਂ ਜਿਨ੍ਹਾਂ ਦਾ ਜਿਨ੍ਹਾਂ ਦੀ ਬਾਂਹ ਫੜਨ ਦੀ ਦੇਰ ਆ, ਤਾਂ ਉਹ ਝਟਪਟ ਆ ਜਿਹੜੇ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਜਾਣਗੇ। ਪਰੰਤੂ ਹੁਣ ਵੇਖਣਾ ਹੋਵੇਗਾ ਕਿ ਸੁੰਦਰ ਸ਼ਾਮ ਅਰੋੜਾ ਕਿੰਨੀ ਕੁ ਜਲਦੀ ਤੇ ਕਿੰਨੇ ਕੁ ਹੁਣ ਤੇਜ਼ੀ ਦੇ ਨਾਲ ਕੰਮ ਕਰਦੇ ਨੇ ਤਾਂ ਕਿ ਇਹ ਤਾਂ ਜਿਸ ਤੋਂ ਬਾਅਦ ਇਹ ਸਾਰੇ ਨਤੀਜੇ ਆ ਜਿਹੜੇ ਉਹ ਸਾਹਮਣੇ ਆ ਸਕਣ। ਉੱਥੇ ਹੀ ਕੱਲ ਜਦੋਂ ਮੇਰੇ ਵੱਲੋਂ ਦੇਰ ਸ਼ਾਮ ਲਾਈਵ ਕੀਤਾ ਗਿਆ ਸੀ ਕਿ ਆਮ ਆਦਮੀ ਪਾਰਟੀ ਦੇ ਅੱਠ ਕੌਂਸਲਰ ਨੇ ਤਾਂ ਉਹ ਵੱਡਾ ਧਮਾਕਾ ਕਰ ਸਕਦੇ ਨੇ, ਕੋਈ ਪਟਾਕਾ ਪਾ ਸਕਦੇ ਨੇ। ਠੀਕ ਜੋ ਮੇਰੇ ਤੱਕ ਹੁਣ ਜਾਣਕਾਰੀ ਪਹੁੰਚੀ ਹੈ ਤਾਂ ਉਹਨਾਂ ਸਾਰੇ ਕੌਂਸਲਰਾਂ ਤੱਕ ਜੋ ਨਾਰਾਜ਼ ਚੱਲ ਰਹੇ ਨੇ ਮੇਅਰ ਦੀ ਕਾਰਗੁਜ਼ਾਰੀ ਤੋਂ, ਮੰਤਰੀ ਦੀ ਕਾਰਗੁਜ਼ਾਰੀ ਤੋਂ, ਤਾਂ ਜੋ ਮੇਰੇ ਤੱਕ ਜਾਣਕਾਰੀ ਪਹੁੰਚੀ ਹੈ ਭਰੋਸੇਯੋਗ ਸੂਤਰਾਂ ਦੇ ਮੁਤਾਬਕ, ਤਾਂ ਉਹਨਾਂ ਤੱਕ, ਉਹਨਾਂ ਕੌਂਸਲਰਾਂ ਤੱਕ ਪਹੁੰਚ ਕਰਨੀ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਉਹਨਾਂ ਨੂੰ ਮਨਾਉਣ ਦੀਆਂ ਜਿਹੜੀਆਂ ਚਾਰਾਂ ਸੋਈਆਂ ਨੇ, ਕੋਸ਼ਿਸ਼ਾਂ ਨੇ, ਉਹ ਸ਼ੁਰੂ ਹੋ ਚੁੱਕੀਆਂ ਨੇ। ਤਾਂ ਹੋ ਸਕਦਾ ਹੈ ਕਿ ਜਲਦ ਬ੍ਰਹਮ ਸ਼ੰਕਰ ਚਿੰਪਾ ਵੱਲੋਂ ਕੋਈ ਵੱਡੀ ਮੀਟਿੰਗ ਦਾ ਵੀ ਜਿਹੜਾ ਉਹ ਸੱਦਾ ਦੇ ਦਿੱਤਾ ਜਾਵੇ। ਤਾਂ ਹੁਣ ਦੂਜੇ ਪਾਸੇ ਜੇਕਰ ਸੁੰਦਰ ਸ਼ਾਮ ਅਰੋੜਾ ਦੀ ਗੱਲ ਕਰੀਏ ਤਾਂ ਉਹਨਾਂ ਦਾ ਹੁਣ ਉਹਨਾਂ ਦੀ ਕਾਰਗੁਜ਼ਾਰੀ ਵੇਖਣਾ ਵੇਖਣੀ ਹੋਵੇਗੀ ਕਿ ਹੁਣ ਉਹ ਕਾਂਗਰਸ ਪਾਰਟੀ ਦੇ ਵਿੱਚ ਆ ਕੇ ਮੁੜ ਤੋਂ ਸਰਗਰਮ ਹੁੰਦੇ ਨੇ ਜਾਂ ਨਹੀਂ, ਕਿਉਂਕਿ ਇਸ ਟਾਈਮ ਜੇਕਰ ਸੁੰਦਰ ਸ਼ਾਮ ਅਰੋੜਾ ਇਹ ਆਪਣੇ ਇਹ ਹਲਕੇ ਦੇ ਵਿੱਚ ਜੇਕਰ ਉਹ ਸਰਗਰਮ ਹੁੰਦੇ ਨੇ ਤਾਂ ਉਹਨਾਂ ਦਾ ਪਹਿਲਾ ਟਾਰਗੇਟ ਹੈ ਜਿਹੜਾ ਉਹ, ਚਲੋ ਹਜੇ ਤੱਕ ਉਹ ਬੋਲ ਕੇ ਤਾਂ ਨਹੀਂ ਦੱਸਣਗੇ ਤਾਂ, ਪਰੰਤੂ ਉਹਨਾਂ ਵੱਲੋਂ ਜਿਹੜਾ ਪਹਿਲਾ ਉਹਨਾਂ ਦਾ ਨਿਸ਼ਾਨਾ ਜਾਂ ਟਾਰਗੇਟ ਆ ਉਹ ਨਗਰ ਨਿਗਮ ਤੇ ਇਹ ਆਪਣਾ ਕਾਂਗਰਸ ਪਾਰਟੀ ਦਾ ਮੇਅਰ ਬਿਠਾਉਣਾ ਹੋਵੇਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਕਾਂਗਰਸ ਪਾਰਟੀ ਵੱਲੋਂ ਫਲੋਰ ਟੈਸਟ ਜਿਹੜਾ ਉਹ ਕਰਵਾਇਆ ਜਾ ਚੁੱਕਿਆ, ਤਾਂ ਉਸ ਵਕਤ ਵੀ ਜਿਹੜੀ ਉਹ ਬ੍ਰਹਮ ਸ਼ੰਕਰ ਜਿੰਪਾ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ। ਤਾਂ ਉਸ ਵਕਤ ਜਦੋਂ ਇਹ ਫਲੋਰ ਟੈਸਟ ਕਰਵਾਇਆ ਗਿਆ ਸੀ ਕਾਂਗਰਸ ਵੱਲੋਂ ਜਾਂ ਭਾਜਪਾ ਵੱਲੋਂ, ਤਾਂ ਉਸ ਵਕਤ ਇਹ ਬ੍ਰਹਮ ਸ਼ੰਕਰ ਜਿੰਪਾ ਜਿਹੜੇ ਉਹ ਆਪਣੇ ਐਮਸੀਆਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਦਰਬਾਰ ਦੇ ਵਿੱਚ ਲੈ ਕੇ ਗਏ ਸਨ, ਤਾਂ ਉੱਥੇ ਚਾਹ ਪਾਣੀ ਪਿਲਾਇਆ ਗਿਆ ਸੀ। ਇੱਕ ਫੋਟੋ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਖਿਚਵਾਈ ਗਈ ਸੀ ਕੌਂਸਲਰਾਂ ਦੇ ਨਾਲ, ਤਾਂ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਸੀ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਦੇ ਨਾਲ ਐਮਸੀਆਂ ਦੇ ਨਾਲ ਹੈ। ਪਰੰਤੂ ਕਿਤੇ ਨਾ ਕਿਤੇ ਅਜੇ ਵੀ ਐਮਸੀ ਨੇ ਜਿਹੜੇ ਉਹ ਅਸੰਤੁਸ਼ਟ ਦਿਖਾਈ ਦੇ ਰਹੇ ਨੇ। ਤਾਂ ਮੇਰੀ ਕੁਝ ਚਾਰ ਤੋਂ ਪੰਜ ਐਮਸੀਆਂ ਦੇ ਨਾਲ ਗੱਲ ਹੋਈ ਹੈ ਅੱਜ ਵੀ, ਤਾਂ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜਿਨ੍ਹਾਂ ਨੂੰ ਅਸੀਂ ਹਰਾਇਆ ਸੀ ਤਾਂ ਉਹਨਾਂ ਐਮਸੀਆਂ ਜਦੋਂ ਮੰਤਰੀ ਸਾਹਿਬ ਨੇ ਸਾਡੇ ਵਾਰਡ ਦੇ ਵਿੱਚ ਆਉਣਾ ਹੁੰਦਾ ਤਾਂ ਉਹਨਾਂ ਵਿਅਕਤੀਆਂ ਨੂੰ ਜਾਂ ਉਹਨਾਂ ਉਮੀਦਵਾਰਾਂ ਨੂੰ ਜਿਨ੍ਹਾਂ ਵੱਲੋਂ ਜਿਨ੍ਹਾਂ ਨੂੰ ਸਾਡੇ ਵੱਲੋਂ ਹਰਾਇਆ ਗਿਆ, ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਫੋਨ ਕੀਤਾ ਜਾਂਦਾ ਤੇ ਸਾਨੂੰ ਇਹ ਵੀ ਜਾਣਕਾਰੀ ਨਹੀਂ ਹੁੰਦੀ ਹੈ ਕਿ ਸਾਡੇ ਵਾਰਡ ਦੇ ਵਿੱਚ ਅੱਜ ਐਮ ਮੰਤਰੀ ਸਾਹਿਬ ਆ ਰਹੇ ਨੇ, ਤਾਂ ਇਸ ਗੱਲ ਨੂੰ ਲੈ ਕੇ ਵੀ ਇਹ ਜਿਹੜਾ ਕੌਂਸਲਰਾਂ ਦੇ ਵਿੱਚ ਉਹ ਭਾਰੀ ਰੋਸ ਪਾਇਆ ਜਾ ਰਿਹਾ। ਬ੍ਰਹਮ ਸ਼ੰਕਰ ਜਿੰਪਾ ਪ੍ਰਤੀ, ਜੋ ਕਿ ਹੁਸ਼ਿਆਰਪੁਰ ਤੋਂ ਵਿਧਾਇਕ ਨੇ ਤੇ ਕੈਬਨਿਟ ਮੰਤਰੀ ਨੇ, ਤੇ ਮੇਅਰ ਸੁਰਿੰਦਰ ਸ਼ਿੰਦਾ ਪ੍ਰਤੀ ਵੀ ਇਸੇ ਗੱਲ ਨੂੰ ਲੈ ਕੇ ਜਿਹੜਾ ਉਹ ਰੋਸ ਪਾਇਆ ਜਾ ਰਿਹਾ, ਕਿਉਂਕਿ ਹਰਾਉਣ ਦੇ ਬਾਵਜੂਦ ਉਹਨਾਂ ਦਾ ਕਹਿਣਾ ਹੈ ਕਿ ਤਰਜੀਹ ਹੈ ਜਿਹੜੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਸੋ ਜਸਵਿੰਦਰ ਪਾਲ ਨੇ ਜੀ ਵਾਰਡ ਨੰਬਰ ਅਠਾਈ ਤੋਂ ਐਮਸੀ, ਤਾਂ ਵਾਰਡ ਨੰਬਰ ਤੀਹ ਤੋਂ ਐਮਸੀ ਨੇ ਵਿਕਾਸ ਗਿੱਲ ਉਰਫ ਵਿੱਕੀ। ਇਹਨਾਂ ਵੱਲੋਂ ਅੱਜ, ਮਾਫੀ ਚਾਹੁੰਦਾ, ਕੱਲ ਦੇਰ ਸ਼ਾਮ ਹੀ ਹੈ ਜਿਹੜਾ ਉਹ ਸੁੰਦਰ ਸ਼ਾਮ ਅਰੋੜਾ ਦੀ ਅਗਵਾਈ ਦੇ ਵਿੱਚ ਕਾਂਗਰਸ ਦਾ ਪੱਲਾ ਫੜ ਲਿਆ ਗਿਆ ਸੀ। ਤਾਂ ਆਪਾਂ ਕਹਿ ਸਕਦੇ ਹਾਂ ਕਿ ਪਹਿਲੇ ਦਿਨ ਹੀ ਸੁੰਦਰ ਸ਼ਾਮ ਅਰੋੜਾ ਨੂੰ ਜਿਹੜਾ ਉਹ ਵੱਡਾ ਬਲ ਮਿਲਿਆ। ਸੋ ਹੁਣ ਵੇਖਣਾ ਹੋਵੇਗਾ ਕਿ ਕਦੋਂ ਤੋਂ ਸੁੰਦਰ ਸ਼ਾਮ ਅਰੋੜਾ ਜੋੜ ਤੋੜ ਸ਼ੁਰੂ ਕਰਦੇ ਨੇ ਤੇ ਕਿੰਨੀ ਕੁ ਜਲਦੀ ਉਹ ਨਗਰ ਨਿਗਮ ਤੇ ਕਾਂਗਰਸ ਪਾਰਟੀ ਦਾ ਮੇਅਰ ਬਿਠਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ। ਕਾਮਯਾਬ ਹੁੰਦੇ ਵੀ ਨੇ ਜਾਂ ਫਿਰ ਨਹੀਂ, ਫਿਲਹਾਲ ਇਹ ਤਾਂ ਸਮਾਂ ਹੀ ਦੱਸੇਗਾ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਤਾਜ਼ਾ ਅਪਡੇਟ ਲਈ ਜੁੜੇ ਰਹੋ HOSHIARPUR NEWS ਦੇ ਨਾਲ।